ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਜਗਤ ਸੁਆਮੀ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਧੰਨ ਸ਼੍ਰੀ ਗੁਰੂ ਦਸਮ ਗ੍ਰੰਥ ਜੀ ਮਹਾਰਾਜ, ਸ੍ਰੀ ਸਰਬਲੋਕ ਗ੍ਰੰਥ ਜੀ ਮਹਾਰਾਜ। ਸਤਿਗੁਰਾਂ ਦੀ ਪਾਵਨ ਪਵਿੱਤਰ ਇਲਾਹੀ ਧੁਰ ਕੀ ਬਾਣੀ, ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਖਾਲਸਾ ਜੀ ਸਾਰੀਆਂ ਚਿੰਤਾਵਾਂ ਦੂਰ ਹੋ ਜਾਂਦੀਆਂ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਸ ਬਾਣੀ ਨੂੰ ਪੜ੍ਹਿਆ ਸੁਣਿਆ ਸਾਰੇ ਖਾਲਸਾ ਜੀ ਦੁੱਖ ਕਲੇਸ਼ ਦਲਿੱਦਰ ਦੂਰ ਹੋ ਜਾਂਦੇ, ਮਹਾਰਾਜ ਦੀ ਕਿਰਪਾ ਵਰਤ ਜਾਂਦੀ। ਸੋ ਐਸੀ ਬਾਣੀ ਖਾਲਸਾ ਜੀ ਕਲਯੁਗ ਦੇ ਵਿੱਚ ਜਹਾਜ਼ ਹੈ। ਜਿਹੜਾ ਮਨੁੱਖ ਇਸ ਬਾਣੀ ਦੇ ਨਾਲ ਲੱਗਾ ਹੈ ਖਾਲਸਾ ਜੀ, ਜਿਸ ਨੂੰ ਰਸ ਆਇਆ ਹੈ ਉਸੇ ਨੂੰ ਹੀ ਪਤਾ ਹੈ ਬਾਣੀ ਕੀ ਹੈ। ਦੂਸਰੇ ਵਾਸਤੇ ਇਹ ਸਿਰਫ ਅੱਖਰ ਹਨ, ਦੂਸਰੇ ਵਾਸਤੇ ਇਹ ਕੁਛ ਵੀ ਨਹੀਂ ਹੈ। ਪਰ ਖਾਲਸਾ ਜੀ ਜਿਹੜੇ ਅਭਿਆਸੀ ਨੇ ਇਸ ਅੱਖਰਾਂ ਨੂੰ ਜਪਣਾ ਸ਼ੁਰੂ ਕੀਤਾ ਹੈ, ਉਸ ਨੂੰ ਇਹਨਾਂ ਅੱਖਰਾਂ ਦੇ ਵਿੱਚ ਕਿਆ ਸ਼ਕਤੀ ਹੈ, ਕਿਆ ਆਨੰਦ ਹੈ, ਉਹ ਪ੍ਰਾਪਤ ਹੁੰਦਾ ਪਤਾ ਲੱਗ ਜਾਂਦਾ। ਸੋ ਇਹ ਗੁਰਮੁਖਾਂ ਦੀ ਖੇਡ ਹੈ। ਮਨਮੁਖਾਂ ਨੂੰ ਖਾਲਸਾ ਜੀ ਇਹ ਬਾਣੀ ਰਾਸ ਨਹੀਂ ਆਉਂਦੀ। ਬਾਣੀ ਰਾਸ ਆਉਂਦੀ ਹੈ ਗੁਰਸਿੱਖਾਂ ਨੂੰ, ਗੁਰਮੁਖਾਂ ਨੂੰ, ਗੁਰੂ ਪਿਆਰਿਆਂ ਨੂੰ, ਜਿਹੜੇ ਮਹਾਰਾਜ ਸੱਚੇ ਪਾਤਸ਼ਾਹ ਦੇ ਦਰੋਂ ਫਟਕਾਰੇ ਹਨ, ਮਨਮੁਖ ਹਨ। ਖਾਲਸਾ ਜੀ ਵਿੱਦਿਆ ਦਾ ਹੰਕਾਰ ਰੱਖਣ ਵਾਲੇ, ਆਪਣੀ ਮੱਤ ਦਾ ਹੰਕਾਰ ਰੱਖਣ ਵਾਲੇ, ਉਹਨਾਂ ਵਾਸਤੇ ਇਹ ਬਾਣੀ ਕੁਛ ਨਹੀਂ ਹੈ। ਕਿਉਂਕਿ ਉਹ ਕਹਿੰਦੇ ਹਨ ਕਿ ਵਾਰ-ਵਾਰ ਬਾਣੀ ਪੜ੍ਹਨ ਨਾਲ ਕੁਛ ਨਹੀਂ ਹੁੰਦਾ। ਪਰ ਖਾਲਸਾ ਜੀ ਵਾਰ-ਵਾਰ ਸਵਾਸੇ ਲੈਣ ਨਾਲ ਉਮਰ ਚੱਲੀ ਜਾ ਰਹੀ ਹੈ ਨਾ, ਸਰੀਰ ਚੱਲਿਆ ਜਾ ਰਿਹਾ। ਵਾਰ-ਵਾਰ ਰੋਟੀ ਖਾਣ ਦੇ ਨਾਲ ਸਰੀਰ ਵਿੱਚ ਐਨਰਜੀ ਆਉਂਦੀ ਹੈ। ਸੋ ਇਸੇ ਪ੍ਰਕਾਰ ਵਾਰ-ਵਾਰ ਬਾਣੀ ਪੜ੍ਹਨ ਦੇ ਨਾਲ ਆਨੰਦ ਪ੍ਰਾਪਤ ਹੁੰਦਾ, ਸੁੱਖ ਪ੍ਰਾਪਤ ਹੁੰਦਾ ਤੇ ਲੋਕ ਪਰਲੋਕ ਸਵਰ ਜਾਂਦਾ ਹੈ। ਸੋ ਬਾਣੀ ਦੇ ਨਾਲ ਹਮੇਸ਼ਾ ਜੁੜੇ ਰਹੀਏ। ਭਾਈ ਸਾਹਿਬ ਭਾਈ ਗੁਰਦਾਸ ਜੀ ਖਾਲਸਾ ਜੀ ਬਹੁਤ ਸੋਹਣਾ ਸਮਝਾਉਂਦੇ ਕਿ ਬੰਦੇ ਨੂੰ ਗੁਣ ਲੈਣੇ ਚਾਹੀਦੇ ਹਨ। ਸਾਰੇ ਸੰਸਾਰ ਵਿੱਚ ਹਰ ਇੱਕ ਪਦਾਰਥ ਵਿੱਚ ਖਾਲਸਾ ਜੀ ਔਗਣ ਹੈ। ਜੇ ਔਗਣ ਕੱਢਣ ਲੱਗ ਪਈਏ, ਜਿਹੜੇ ਲੋਕ ਸਤਿਗੁਰਾਂ ਦੀ ਬਾਣੀ ਨੂੰ ਦੱਸਦੇ ਆ ਕਿ ਮਹਾਰਾਜ ਦੀ ਆਹ ਬਾਣੀ ਨਹੀਂ ਸਹੀ, ਮਹਾਰਾਜ ਦੀ ਇਹ ਲਿਖਤ ਨਹੀਂ ਹੈ, ਸੋ ਇਸੇ ਪ੍ਰਕਾਰ ਖਾਲਸਾ ਜੀ ਉਹ ਔਗਣ ਮਹਾਰਾਜ ਜੀਆਂ ਦੇ ਵਿੱਚ ਕੱਢਣ ਦੀ ਕੋਸ਼ਿਸ਼ ਕਰਦੇ ਆ, ਪਰ ਮਹਾਰਾਜ ਵਿੱਚ ਕੋਈ ਔਗਣ ਨਹੀਂ ਹੈ। ਸਤਿਗੁਰੂ ਪੂਰਾ ਹੈ। ਸਤਿਗੁਰੂ ਮਹਾਰਾਜ ਦਿਆਲਤਾ ਦੇ ਘਰ ਵਿੱਚ ਵਸਦੇ ਹਨ, ਗੁਣਾਂ ਦੇ ਖਜ਼ਾਨੇ ਹਨ, ਜਿਨ੍ਹਾਂ ਦੇ ਚਰਨਾਂ ਕਮਲਾਂ ਵਿੱਚੋਂ ਗੁਣ ਖਾਲਸਾ ਜੀ ਪੈਦਾ ਹੁੰਦੇ। ਉਹ ਦਾਤੇ ਦੇ ਵਿੱਚ ਕੋਈ ਔਗਣ ਨਹੀਂ ਹੈ। ਸੋ ਮਹਾਰਾਜ ਸਾਨੂੰ ਸਮਝਾਉਂਦੇ ਨੇ ਬਾਣੀ ਅੰਦਰ, ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬਚਨ ਹਨ ਖਾਲਸਾ ਜੀ ਕਿ ਜਿਵੇਂ ਕੋਈ ਗੰਨਾ ਹੈ ਖਾਲਸਾ ਜੀ, ਉਹ ਮਿੱਠਾ ਹੁੰਦਾ ਹੈ, ਉਹਦੇ ਅੰਦਰ ਰਸ ਹੁੰਦਾ, ਪਰ ਉਹਦੀ ਛਿਲਕਾ ਜਿਹੜੀ ਛਿੱਲ ਹੈ ਉਹ ਖਾਲਸਾ ਜੀ ਸਾਰਿਆਂ ਕੋਲੋਂ ਨਹੀਂ ਲੱਥਦੀ। ਜਿਹਦੇ ਦੰਦ ਕਮਜ਼ੋਰ ਨੇ ਉਹਦੇ ਕੋਲੋਂ ਉਹ ਨਹੀਂ ਲੱਥਦੀ। ਪਰ ਖਾਲਸਾ ਜੀ ਉਹ ਰਸ ਚੂਸਣ ਵਾਸਤੇ ਕਈ ਵਾਰ ਮਨੁੱਖ ਨੂੰ ਉਹ ਜਿਹੜੀ ਸਖਤ ਜਿਹੜੀ ਛਿੱਲ ਹੈ ਉਹ ਵੀ ਕਈ ਵਾਰ ਚੂਸਣੀ ਪੈਂਦੀ ਹੈ, ਕਿਉਂਕਿ ਉਹਦੇ ਵਿੱਚ ਰਸ ਹੁੰਦਾ। ਸੋ ਕਈ ਵਾਰ ਖਾਲਸਾ ਜੀ ਔਖੇ ਰਾਹ ਹੁੰਦੇ ਆ, ਉਹ ਔਖਿਆਂ ਰਾਹਾਂ ਦੇ ਵਿੱਚੋਂ ਲੰਘਣਾ ਪੈਂਦਾ ਸਤਿਗੁਰਾਂ ਦਾ ਪ੍ਰੇਮ ਲੈਣ ਵਾਸਤੇ, ਪਿਆਰ ਲੈਣ ਵਾਸਤੇ। ਸੋ ਇਸੇ ਪ੍ਰਕਾਰ ਭਾਈ ਸਾਹਿਬ ਭਾਈ ਗੁਰਦਾਸ ਜੀ ਸਮਝਾਉਂਦੇ ਨੇ।
ਕਿ ਗੰਨੇ ਦੇ ਵਿੱਚ ਰਸ ਹੈ, ਮਿਠਾਸ ਹੈ, ਪਰ ਮਹਾਰਾਜ ਕਹਿੰਦੇ ਪਰ ਉਹਦਾ ਛਿਲਕਾ ਨਹੀਂ ਖਾਧਾ ਜਾਂਦਾ, ਉਹ ਤੇ ਬਾਹਰ ਆਪਾਂ ਚੂਸ ਕੇ ਸਿੱਟ ਦਿੰਦੇ ਹਾਂ ਰਸ ਲੈ ਕੇ। ਇਸੇ ਪ੍ਰਕਾਰ ਖਾਲਸਾ ਜੀ ਜਿਹੜੀ ਦਾਖ ਹੈ, ਅਨਾਰ, ਜਿੱਦਾਂ ਅਨਾਰ ਦੇ ਵਿੱਚ ਬੀ ਹਨ ਖਾਲਸਾ ਜੀ, ਆਪਾਂ ਬੀ ਕੱਢ ਕੇ ਖਾ ਲੈਂਦੇ ਹਾਂ, ਬਾਕੀ ਛਿਲਕਾ ਸਿੱਟ ਦਿੰਦੇ ਹਾਂ। ਸੋ ਗੁਰਮੁਖਾਂ ਨੂੰ ਸੋਝੀ ਹੈ ਵੀ ਸ਼ਬਦ ਦੇ ਵਿੱਚੋਂ ਕਿਵੇਂ ਰਸ ਲੈਣਾ ਤੇ ਮਹਾਰਾਜ ਵਿੱਚੋਂ ਕਿਵੇਂ ਜਿਹੜੇ ਔਗਣ ਦੇ ਮਹਾਰਾਜ ਦੇ ਚਰਨਾਂ ਵਿੱਚੋਂ ਮਿਟਾਉਣੇ ਨੇ ਤੇ ਕਿਵੇਂ ਖਾਲਸਾ ਜੀ ਗੁਣ ਹਾਸਲ ਕਰਦੇ। ਸੋ ਮਹਾਰਾਜ ਜੀ ਕਹਿੰਦੇ ਨੇ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਗਾਂਠਾ ਮੈਂ ਮਿਠਾਸ ਤਾਸ ਛਿਲਕਾ ਨਾ ਲਿਓ ਜਾਏ, ਦਾਰਮ ਉਹ ਦਾਖ ਵਿਖਿਆ ਬੀਜ ਗਹਿ ਡਾਰੀਐ। ਇਹ ਭਾਈ ਸਾਹਿਬ ਭਾਈ ਗੁਰਦਾਸ ਜੀ ਦੀਆਂ ਪੰਕਤੀਆਂ ਹਨ। ਸੋ ਖਾਲਸਾ ਜੀ ਬੜਾ ਸੋਹਣਾ ਸਮਝਾਉਂਦੇ ਆ ਕਿ ਜਿਵੇਂ ਅਨਾਰ ਹੈ ਖਾਲਸਾ ਜੀ, ਵਿੱਚੋਂ ਬੀ ਕੱਢ ਕੇ ਬੰਦਾ ਖਾ ਲੈਂਦਾ, ਬਾਕੀ ਸਿੱਟ ਦਿੰਦਾ। ਜਿਵੇਂ ਗੰਨਾ ਹੈ, ਉਹਦਾ ਰਸ ਲੈਣ ਵਾਸਤੇ ਕਈ ਵਾਰ ਸਖਤ ਜਿਹੜੀ ਛਿੱਲੜ ਹੈ ਉਹਨੂੰ ਵੀ ਚੂਸਣਾ ਪੈਂਦਾ। ਸੋ ਇਸੇ ਪ੍ਰਕਾਰ ਮਹਾਰਾਜ ਜੀਆਂ ਦਾ ਘਰ ਹੈ। ਅੱਗੇ ਖਾਲਸਾ ਜੀ ਵੇਖੋ, ਹੁਣ ਗੰਨੇ ਦੇ ਵਿੱਚ ਅੰਦਰਲੇ ਪਾਸੇ ਉਹਦੇ ਗੁਣ ਹੈ ਪਰ ਬਾਹਰ ਔਗਣ ਹੈ, ਕਿਉਂਕਿ ਬਾਹਰੋਂ ਛਿਲਕਾ ਹੈ ਤੇ ਛਿਲਕਾ ਖਾਲਸਾ ਜੀ ਸਖਤ ਸਖਤ ਹੈ, ਕਠੋਰ ਹੈ ਤੇ ਅੰਦਰ ਉਹਦੇ ਗੁਣ ਹੈ, ਰਸ ਹੈ। ਤੇ ਹੁਣ ਅੰਦਰ ਦਾ ਗੁਣ ਗ੍ਰਹਿਣ ਕਰਨਾ ਚਾਹੀਦਾ ਸਾਨੂੰ, ਰਸ ਲੈਣ ਵਾਸਤੇ ਯਤਨ ਕਰਨਾ ਚਾਹੀਦਾ। ਜਿਵੇਂ ਅਨਾਰ ਹੈ, ਬਾਹਰੋਂ ਖਾਲਸਾ ਜੀ ਛਿੱਲੜ ਹੀ ਹੈ, ਪਰ ਉਹਦੇ ਅੰਦਰ ਜਿਹੜੇ ਬੀਜ ਨੇ ਉਹਦਾ ਜੂਸ ਨਿਕਲਦਾ, ਆਪਾਂ ਪੀਂਦੇ ਹਾਂ, ਉਹਦਾ ਫਲ ਖਾਣ ਯੋਗ ਹੈ। ਸੋ ਇਸੇ ਪ੍ਰਕਾਰ ਮਹਾਰਾਜ ਕਹਿੰਦੇ ਨੇ ਭਾਈ ਗੁਣ ਲਓ, ਗੁਣ ਵੇਖੋ, ਯਤਨ ਕਰੋ ਉਹਦਾ ਗੁਣ ਲੈਣ ਵਾਸਤੇ, ਔਗਣ ਨੂੰ ਮੇਟੋ। ਪਰ ਖਾਲਸਾ ਜੀ ਅਸੀਂ ਔਗਣ ਵੇਖਦੇ ਹਾਂ। ਅਸੀਂ ਹੁਣ ਗੰਨੇ ਨੂੰ ਸਿੱਟ ਸਕਦੇ ਹਾਂ ਵੀ ਭਾਈ ਇਹਦਾ ਛਿਲਕਾ ਸਾਡੇ ਕੋਲ ਤੇ ਲੱਥਣ ਨਹੀਂ ਡਿਆ, ਅਸੀਂ ਨਹੀਂ ਚੂਸਣਾ, ਅਸੀਂ ਸਿੱਟ ਦਿੰਦੇ ਹਾਂ, ਰਸ ਨਹੀਂ ਲੈਣਾ। ਇਹ ਮਨਮੁਖਾਂ ਵਾਲੀ ਬਿਰਤੀ ਹੈ। ਫਿਰ ਖਾਲਸਾ ਜੀ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ, ਆਂਬ ਖਿਰਨੀ ਛੁਹਾਰਾ ਮਾਝ ਗੁਠਲੀ ਕਠੋਰ, ਖਰਬੂਜਾ ਔ ਕਲੀਦਾ ਸਜਲ ਬੇਕਾਰੀ ਹੈ। ਅੱਗੇ ਵੇਖੋ ਖਾਲਸਾ ਜੀ ਦੱਸਿਆ ਕਿ ਗੰਨੇ ਦੇ ਵਿੱਚ ਰਸ ਹੈ, ਗੁਣ ਹੈ ਤੇ ਬਾਹਰ ਉਹਦੀ ਜਿਹੜੀ ਛਿਲਕਾ ਹੈ ਉਹਦਾ ਔਗਣ ਹੈ। ਤੇ ਜਿਹੜਾ ਅਨਾਰ ਹੈ ਉਹਦੇ ਵਿੱਚ ਬੀ ਹੈ, ਉਹ ਗੁਣ ਹੈ, ਮਿਠਾਸ ਹੈ ਉਹਦੇ ਵਿੱਚ, ਬਾਹਰ ਜਿਹੜੀ ਛਿਲਕਾ ਹੈ ਉਹ ਖਾਲਸਾ ਜੀ ਉਹਦਾ ਔਗਣ ਹੈ। ਹੁਣ ਮਹਾਰਾਜ ਕਹਿੰਦੇ ਅੰਬ ਤੇ ਇੱਕ ਖਾਲਸਾ ਜੀ ਖਿਰਣੀ ਕਰਕੇ ਕੋਈ ਉਹਨਾਂ ਨੇ ਫਲ ਲਿਖਿਆ ਤੇ ਛੁਹਾਰੇ, ਇਹ ਵੇਖੋ ਇਹਦੇ ਬਾਹਰੋਂ ਆਪਾਂ ਖਾਂਦੇ ਆ ਤੇ ਵਿੱਚ ਇਹਦੇ ਖਾਲਸਾ ਜੀ ਔਗਣ ਹੈ। ਅੰਬ ਜਿਹੜਾ ਬਾਹਰੋਂ ਬਾਹਰੋਂ ਚੂਸ ਲੈਂਦੇ, ਵਿੱਚ ਗੁਠਲੀ ਜਿਹੜੀ ਕਠੋਰ ਹੈ ਉਹਨੂੰ ਸਿੱਟ ਦਿੰਦੇ। ਛੁਹਾਰਾ ਆਪਾਂ ਬਾਹਰੋਂ ਬਾਹਰੋਂ ਖਾ ਲੈਂਦੇ ਆ ਤੇ ਅੰਦਰੋਂ ਖਾਲਸਾ ਜੀ ਜਿਹੜੀ ਉਹਦੀ ਗਿਟਕ ਹੁੰਦੀ ਆ ਉਹਨੂੰ ਸਿੱਟ ਦਿੰਦੇ ਆ। ਇਸੇ ਪ੍ਰਕਾਰ ਜਿਹੜਾ ਇੱਕ ਖਿਰਨੀ ਕਰਕੇ ਫਲ ਹੈ ਉਹ ਵੀ ਖਾਲਸਾ ਜੀ ਬਾਹਰੋਂ ਬਾਹਰੋਂ ਖਾਧਿਆ ਜਾਂਦਾ ਤੇ ਵਿੱਚ ਉਹਦੇ ਜਿਹੜੀ ਗਿਟਕ ਹੈ ਉਹ ਆਪਾਂ ਸਿੱਟ ਦਿੰਦੇ ਆ। ਤੇ ਖਰਬੂਜਾ ਹੋਇਆ ਜਾਂ ਕਲੀਦਾ ਹੋਇਆ, ਖਰਬੂਜੇ ਨੂੰ ਵੀ ਖਾਲਸਾ ਜੀ ਜੇ ਛੇਤੀ ਨਾਲ ਨਾ ਖਾਧਾ ਜਾਵੇ ਤੇ ਪਾਣੀ ਛੱਡ ਜਾਂਦਾ, ਉਹਦੇ ਵਿੱਚ ਕਿੰਨੇ ਬੀਜ ਨੇ ਉਹ ਬੀਜ ਕੱਢਣੇ ਪੈਂਦੇ। ਸੋ ਇਸੇ ਪ੍ਰਕਾਰ ਮਹਾਰਾਜ ਨੇ ਪਹਿਲਾਂ ਗੰਨੇ ਦੀ ਤੇ ਅਨਾਰ ਦੀ ਉਦਾਹਰਨ ਦਿੱਤੀ, ਹੁਣ ਖਾਲਸਾ ਜੀ ਖਰਬੂ ਅੰਬ ਦੀ ਤੇ ਛੁਹਾਰੇ ਦੀ ਉਦਾਹਰਨ ਦਿੱਤੀ ਵੀ ਹੁਣ ਉਹਦੇ ਬਾਹਰ ਗੁਣ ਹੈ ਤੇ ਅੰਦਰ ਉਹ ਕਠੋਰ ਹੈ। ਸੋ ਅੱਗੇ ਬਚਨ ਕਰਦੇ ਕਹਿੰਦੇ, ਮੱਧ ਮਾਖੀ ਮੈਂ ਮਲੀਨ ਸਮੈ ਪਾਏ ਸਫਲ ਹੋਏ, ਰਸ ਬਸ ਭਏ ਨੀ ਤ੍ਰਿਸ਼ਨਾ ਨਿਵਾਰੀਐ।
ਕਹਿੰਦੇ ਹੁਣ ਔਗਣਾਂ ਨਾਲ ਭਰੀ ਹੋਈ ਸ਼ਹਿਦ ਦੀ ਮੱਖੀ, ਜਿਹਨੂੰ ਆਪਾਂ ਮਧੂ ਮੱਖੀ ਕਹਿੰਦੇ ਹਾਂ, ਤੇ ਖਾਲਸਾ ਜੀ ਮਧੂ ਮੱਖੀ ਜਦੋਂ ਫੁੱਲਾਂ ਤੋਂ ਪਰਾਗ ਇਕੱਠਾ ਕਰਕੇ ਲਿਆ ਕੇ ਤੇ ਉਹ ਛੱਤੇ ਤੇ ਆ ਕੇ ਚਿੰਬੜਦੀ ਹੈ, ਤੇ ਅਸਲ ਦੇ ਵਿੱਚੋਂ ਮੂੰਹ ਦੇ ਵਿੱਚੋਂ ਹੀ ਉਹ ਕੱਢਦੀ ਹੈ ਨਾ, ਉਹ ਮੱਖੀ ਦਾ ਥੁੱਕ ਹੀ ਹੈ ਨਾ, ਮੈਲ ਹੀ ਹੈ ਨਾ ਉਹਦੀ। ਪਰ ਖਾਲਸਾ ਜੀ ਉਹ ਜਿਹੜੀ ਮੈਲ ਹੈ ਔਗਣਾਂ ਨਾਲ ਭਰੀ ਹੈ, ਔਗਣ ਹੀ ਔਗਣ ਨੇ ਉਹਦੇ ਵਿੱਚ ਜੇ ਵੇਖਿਆ ਜਾਵੇ ਤੇ। ਪਰ ਮਹਾਰਾਜ ਕਹਿੰਦੇ ਵੇਖੋ ਫਿਰ ਔਗਣ ਜਿਹੜੇ ਉਹਦੇ ਨੇ ਸਮਾਂ ਪਾ ਕੇ ਉਹ ਗੁਣ ਬਣ ਜਾਂਦਾ। ਪਹਿਲਾਂ ਉਹ ਔਗਣ ਨੇ, ਉਹਦੀ ਥੁੱਕ ਮੂੰਹ ਦੇ ਮੂੰਹ ਦੀ ਗੰਦਗੀ ਹੈ ਮੱਖੀ ਦੀ, ਪਰ ਥੋੜ੍ਹਾ ਸਮੇਂ ਪੈਣ ਤੋਂ ਬਾਅਦ ਚ ਫਿਰ ਉਹ ਖਾਲਸਾ ਜੀ ਸ਼ਹਿਦ ਦੇ ਰੂਪ ਵਿੱਚ ਗੁਣ ਬਣ ਜਾਂਦਾ, ਗੁਣਕਾਰੀ ਹੋ ਜਾਂਦਾ। ਕਈ ਉਹਨਾਂ ਨੂੰ ਵੈਦ ਜਿਹੜੇ ਕਈ ਬੱਚਿਆਂ ਨੂੰ, ਬਜ਼ੁਰਗਾਂ ਨੂੰ ਖਾਣ ਵਾਸਤੇ ਕਹਿੰਦੇ ਲਾਭਦਾਇਕ ਬਣਦਾ, ਅੰਮ੍ਰਿਤ ਬਣ ਜਾਂਦਾ। ਸੋ ਇਹਦਾ ਕਹਿਣ ਦਾ ਭਾਵ ਇੱਥੇ ਬਾਣੀ ਦਾ ਹੈ ਖਾਲਸਾ ਜੀ, ਕਈ ਵਾਰ ਬੰਦੇ ਦੇ ਬਾਹਰ ਔਗਣ ਹੁੰਦੇ, ਅੰਦਰ ਗੁਣ ਹੁੰਦੇ, ਤੇ ਕਈ ਵਾਰ ਬੰਦੇ ਦੇ ਬਾਹਰ ਖਾਲਸਾ ਜੀ ਗੁਣ ਹੁੰਦੇ, ਅੰਦਰ ਔਗਣ ਹੁੰਦੇ। ਸੋ ਕਈ ਵਾਰ ਬੰਦਾ ਔਗਣਾਂ ਨਾਲ ਭਰਿਆ ਹੁੰਦਾ, ਪਰ ਸਮਾਂ ਪੈ ਜਾਂਦਾ, ਸਤਿਗੁਰ ਦੀ ਕਿਰਪਾ ਵਰਤ ਜਾਂਦੀ ਹੈ ਤੇ ਖਾਲਸਾ ਜੀ ਸ਼ਹਿਦ ਵਾਂਗੂ ਮਿੱਠਾ ਉਹਦੇ ਵਿੱਚ ਗੁਣ ਪੈਦਾ ਹੋ ਜਾਂਦਾ। ਸੋ ਇਸੇ ਪ੍ਰਕਾਰ ਮਹਾਰਾਜ ਕਹਿੰਦੇ ਸ੍ਰੀ ਗੁਰੂ ਸ਼ਬਦ ਰਸ ਅੰਮ੍ਰਿਤ ਨਿਧਾਨ ਪਾਨ, ਗੁਰ ਸਿੱਖ ਸਾਧ ਸੰਗ ਜਨਮ ਸਵਾਰੀਏ। ਇਸੇ ਪ੍ਰਕਾਰ ਖਾਲਸਾ ਜੀ ਸਤਿਗੁਰਾਂ ਦਾ ਉਪਦੇਸ਼ ਹੈ, ਜਿਹੜਾ ਸਤਿਗੁਰਾਂ ਦੇ ਉਪਦੇਸ਼ ਨੂੰ ਸੁਣਦਾ ਹੈ ਆਪਣੇ ਕੰਨਾਂ ਦੇ ਨਾਲ, ਸਤਿਗੁਰ ਦੇ ਉਪਦੇਸ਼ ਨੂੰ ਕਮਾਉਂਦਾ ਹੈ, ਸਤਿਗੁਰ ਦੇ ਉਪਦੇਸ਼ ਤੇ ਪਹਿਰਾ ਦਿੰਦਾ ਹੈ, ਮਹਾਰਾਜ ਕਹਿੰਦੇ ਉਹ ਫਿਰ ਸੰਗਤ ਵਿੱਚ ਆ ਕੇ ਗੁਰਸਿੱਖ ਜਿਹੜਾ ਹੈ ਆਪਣਾ ਜਨਮ ਸਵਾਰ ਲੈਂਦਾ ਸੁਤੇ ਸਿੱਧ। ਸੋ ਮਹਾਰਾਜ ਦੀ ਸੰਗਤ ਵਿੱਚੋਂ ਗੁਣ ਪ੍ਰਾਪਤ ਹੁੰਦੇ, ਔਗਣ ਖਾਲਸਾ ਜੀ ਮੇਟੇ ਜਾਂਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਸੰਗਤ ਵਿੱਚ ਆਈਏ, ਕਿਉਂਕਿ ਸੰਗਤ ਕੀਤਿਆਂ ਬਹੁਤ ਕੁਝ ਪ੍ਰਾਪਤ ਹੁੰਦਾ। ਵਿੱਚ ਸੰਗਤ ਹਰ ਪ੍ਰਭ ਵਸੈ ਜੀ, ਉਹ ਸੰਗਤ ਦੇ ਵਿੱਚ ਖਾਲਸਾ ਜੀ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਜੀ ਵਸਦੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰਾਂ ਨੇ ਸੰਗਤ ਦੀ ਵੱਡੀ ਮਹਾਨਤਾ ਦੱਸੀ। ਮਹਾਰਾਜ ਜੀਆਂ ਦੇ ਵੱਡੇ ਫਰਜ਼ੰਦ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀਆਂ ਦਾ ਜਦੋਂ ਰਿਸ਼ਤਾ ਹੋਇਆ ਖਾਲਸਾ ਜੀ ਚੰਦੂ ਦੀ ਧੀ ਨਾਲ, ਤੇ ਉਸ ਵੇਲੇ ਉਹਨੇ ਜਿਹੜੇ ਮਾੜੇ ਲਫ਼ਜ਼ ਬੋਲੇ ਸੀ, ਤੇ ਖਾਲਸਾ ਜੀ ਦਿੱਲੀ ਦੀ ਸੰਗਤ ਨੇ ਮਹਾਰਾਜ ਨੂੰ ਚਿੱਠੀ ਪਾਈ ਸੀ ਵੀ ਮਹਾਰਾਜ ਚੰਦੂ ਦੀ ਧੀ ਦਾ ਰਿਸ਼ਤਾ ਆਪਾਂ ਨਹੀਂ ਲੈਣਾ। ਤੇ ਖਾਲਸਾ ਜੀ ਸਤਿਗੁਰਾਂ ਨੇ ਸੰਗਤ ਦੇ ਜਿਹੜੇ ਹੁਕਮ ਨੂੰ ਸਿਰ ਮੱਥੇ ਰੱਖ ਕੇ ਮਹਾਰਾਜ ਨੇ ਉਸ ਰਿਸ਼ਤੇ ਤੋਂ ਨਾਂਹ ਕਰ ਦਿੱਤੀ ਸੀ। ਫਿਰ ਖਾਲਸਾ ਜੀ ਸਿਲਸਿਲਾ ਚੱਲਿਆ ਸੀ, ਕਈ ਸਾਜ਼ਿਸ਼ਾਂ ਬਣੀਆਂ, ਕਈ ਕੁਛ ਹੋਇਆ ਤੇ ਮਹਾਰਾਜ ਜੀਆਂ ਨੂੰ ਸ਼ਹੀਦ ਕੀਤਾ ਗਿਆ। ਪਰ ਸਤਿਗੁਰਾਂ ਨੇ ਸੰਗਤ ਦਾ ਬਚਨ ਨਹੀਂ ਖਾਲਸਾ ਜੀ ਮੋੜਿਆ। ਸੰਗਤ ਨੇ ਕਹਿ ਦਿੱਤਾ ਸਤਿਗੁਰਾਂ ਨੂੰ ਕਿ ਮਹਾਰਾਜ ਜੀ ਇਸ ਘਰ ਦਾ ਰਿਸ਼ਤਾ ਨਹੀਂ ਲੈਣਾ, ਇਹਨੇ ਗੁਰੂ ਕੇ ਘਰ ਨੂੰ ਮੋਰੀ ਆਖਿਆ ਹੈ। ਸੋ ਇਸੇ ਪ੍ਰਕਾਰ ਪੈਰ ਦੀ ਇੱਟ ਆਖਿਆ ਹੈ। ਸੋ ਇਸੇ ਪ੍ਰਕਾਰ ਮਹਾਰਾਜ ਨੇ ਫਿਰ ਸੰਗਤ ਦੇ ਜਿਹੜੇ ਹੁਕਮ ਨੂੰ ਉੱਚਾ ਜਾਣਿਆ ਸੀ, ਕਿਉਂਕਿ ਸੰਗਤ ਵਾਹਿਗੁਰੂ ਜੀ ਦਾ ਰੂਪ ਹੈ ਖਾਲਸਾ ਜੀ। ਸੋ ਆਪਾਂ ਸੰਗਤ ਕਰੀਏ, ਮਹਾਰਾਜ ਦੇ ਘਰ ਜਾ ਕੇ ਬਾਣੀ ਪੜ੍ਹੀਏ, ਸੰਗਤੀ ਰੂਪ ਵਿੱਚ ਨਾਮ ਜਪੀਏ, ਕਿਉਂਕਿ ਸੰਗਤ ਦਾ ਖਾਲਸਾ ਜੀ ਕਹਿਣਾ, ਸੰਗਤ ਦਾ ਮੰਨਣਾ ਬਹੁਤ ਵੱਡੀ ਗੱਲ। ਇੱਕ ਸੰਗਤ ਨੂੰ ਮਹਾਰਾਜ ਨੇ ਵੱਡਿਆਂ ਆਖਿਆ, ਇੱਕ ਪੰਜਾਂ ਸਿੰਘਾਂ ਨੂੰ ਖਾਲਸਾ ਜੀ ਉਹ ਵੀ ਸੰਗਤ ਬਣ ਜਾਂਦੀ, ਉਹਨੂੰ ਵੱਡਿਆਂ ਆਖਿਆ। ਕਲਗੀਧਰ ਸੁਆਮੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਮਹਾਰਾਜ ਇਸ ਵੇਲੇ ਖਾਲਸਾ ਜੀ ਚਮਕੌਰ ਦੀ ਗੜ੍ਹੀ ਵਿੱਚੋਂ ਮਹਾਰਾਜ ਜੀ ਕਹਿਣ ਲੱਗੇ ਹੁਣ ਸਾਡੀ ਵਾਰੀ ਆ ਸ਼ਹੀਦ ਹੋਣ ਦੀ। ਉਸ ਵੇਲੇ ਪੰਜਾਂ ਸਿੰਘਾਂ ਨੇ ਖਾਲਸਾ ਜੀ ਮਹਾਰਾਜ ਨੂੰ ਹੁਕਮ ਕੀਤਾ ਸੀ ਕਿ ਸਤਿਗੁਰੂ ਜੀ ਅਸੀਂ ਤੁਹਾਨੂੰ ਹੁਕਮ ਕਰਦੇ ਹਾਂ।
ਵੀ ਤੁਸੀਂ ਇੱਥੋਂ ਛੱਡ ਕੇ ਚਲੇ ਜਾਓ। ਤੇ ਮਹਾਰਾਜ ਨੇ ਉਹਨਾਂ ਪੰਜਾਂ ਦਾ ਹੁਕਮ ਖਾਲਸਾ ਜੀ ਮੰਨਿਆ, ਕਿਉਂਕਿ ਪੰਚ ਪ੍ਰਮਾਣ ਪੰਚ ਪ੍ਰਧਾਨ ਪੰਚੇ ਪਾਵਹਿ ਦਰਗਹਿ ਮਾਨ, ਪੰਚੈ ਸੋਹੈ ਦਰ ਆ ਜਾਣ, ਪੰਚਾਂ ਕਾ ਗੁਰ ਏਕ ਧਿਆਨ। ਸੋ ਖਾਲਸਾ ਜੀ ਇਹ ਪੰਜੇ ਜਿਹੜੇ ਨੇ ਪਰਮੇਸ਼ਰ ਅਕਾਲ ਪੁਰਖ ਦੇ ਘਰ ਪ੍ਰਵਾਨ ਨੇ, ਪ੍ਰਵਾਨਿਤ ਨੇ। ਸੋ ਇਹਨਾਂ ਨੂੰ ਮੰਨਿਆ ਜਾਂਦਾ ਹੈ। ਆਪਣੇ ਵਿੱਚ ਵੀ ਖਾਲਸਾ ਜੀ ਜਦੋਂ ਆਪਾਂ ਗੁਰੂ ਵਾਲੇ ਬਣਦੇ ਹਾਂ ਤੇ ਪੰਜਾਂ ਦੇ ਪੇਸ਼ ਹੋ ਕੇ ਫਿਰ ਸਾਨੂੰ ਨਾਮ ਮਿਲਦਾ ਹੈ, ਮਹਾਰਾਜ ਦੀ ਕਿਰਪਾ ਨਾਲ ਅੰਮ੍ਰਿਤ ਪਾਨ ਕਰਵਾਇਆ ਜਾਂਦਾ ਹੈ। ਸੋ ਇਹ ਵੱਡੀਆਂ ਚੀਜ਼ਾਂ ਨੇ। ਸੋ ਗੁਰੂ ਕੀ ਸੰਗਤ ਕਰਨੀ, ਗੁਰੂ ਕੇ ਸਿੰਘਾਂ ਦਾ ਅਦਬ ਸਤਿਕਾਰ ਕਰਨਾ, ਸੋ ਮਹਾਰਾਜ ਵਿੱਚ ਇਹਦੇ ਵਿੱਚ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ। ਸੋ ਆਓ ਖਾਲਸਾ ਜੀ ਅੱਜ ਦੀ ਹੱਡਬੀਤੀ ਸਰਵਣ ਕਰੀਏ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੋਧ ਸਿੰਘ ਸਾਹਿਬ ਦੀ ਕਿਰਪਾ ਸਦਕਾ ਜੋ ਖਾਲਸਾ ਜੀ ਆਈ ਹੈ, ਇਹ ਵੀ ਹੱਡਬੀਤੀ ਮਹਾਰਾਜ ਦੀ ਕਿਰਪਾ ਸਦਕਾ ਇੱਕ ਮਾਤਾ ਜੀ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ ਕੇ ਮਹਾਰਾਜ ਨੇ ਕਿਰਪਾ ਕੀਤੀ। ਇਹ ਵੀ ਖਾਲਸਾ ਜੀ ਹੱਡਬੀਤੀ ਮਹਾਰਾਜ ਦੀ ਕਿਰਪਾ ਸਦਕਾ ਸਬਾਬੀ ਬਣ ਜਾਂਦਾ। ਕਈ ਵਾਰ ਖਾਲਸਾ ਜੀ ਇੱਕੋ ਜਿਹੀਆਂ ਚੱਲ ਪੈਂਦੀਆਂ ਹੱਡ ਬੀਤੀਆਂ। ਇਹ ਵੀ ਹੱਡ ਬੀਤੀ ਐਵੇਂ ਕਿ ਇਹ ਜਿਹੜੀ ਮਾਤਾ ਹੈ ਖਾਲਸਾ ਜੀ ਲੁਧਿਆਣੇ ਸ਼ਹਿਰ ਤੋਂ ਹੈ, ਤੇ ਮਾਤਾ ਜੀ ਨੇ ਕਿਤਿਓਂ ਸੁਣਿਆ ਸੀ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰਾਂ ਤੇ ਮਹਾਰਾਜ ਕਿਰਪਾ ਕਰਨਗੇ। ਸੋ ਇਸ ਮਾਤਾ ਦੇ ਘਰ ਵੀ ਖਾਲਸਾ ਜੀ ਕੋਈ ਪੋਤਰਾ ਨਹੀਂ ਸੀ। ਮਹਾਰਾਜ ਦੀ ਕਿਰਪਾ ਰਹਿਮਤ ਨਾਲ ਦੋ ਪੋਤਰੀਆਂ ਪਹਿਲਾਂ ਹੋਈਆਂ ਤੇ ਖਾਲਸਾ ਜੀ ਦੋਵੇਂ ਅਕਾਲ ਚਲਾਣਾ ਕਰ ਗਈਆਂ ਤੇ ਹੁਣ ਘਰੇ ਕੋਈ ਔਲਾਦ ਨਹੀਂ ਸੀ। ਤੇ ਮਾਤਾ ਨੇ ਕਿਤਿਓਂ ਸੁਣਿਆ ਸੀ ਕਿ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾਇਆ ਕਰੀਏ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟਣ ਨਾਲ, ਬਾਣੀ ਪੜ੍ਹਨ ਨਾਲ, ਅਭਿਆਸ ਕਰਨ ਨਾਲ, ਸੇਵਾ ਕਰਨ ਦੇ ਨਾਲ ਬਰਕਤਾਂ ਪੈ ਜਾਂਦੀਆਂ, ਸਭ ਕੁਝ ਹਾਸਲ ਹੋ ਜਾਂਦਾ। ਸੋ ਮਾਤਾ ਨੇ ਖਾਲਸਾ ਜੀ ਮਹਾਰਾਜ ਦੀ ਕਿਰਪਾ ਨਾਲ ਮਾਤਾ ਜੀ ਕਹਿੰਦੇ ਮੇਰਾ ਆਪਣੇ ਆਪ ਹੀ ਚਿੱਤ ਕਿਸੇ ਕੋਲੋਂ ਸੁਣ ਕੇ ਤੇ ਮਨ ਨੇ ਕਿਹਾ ਵੀ ਨਹੀਂ ਮੈਨੂੰ ਜਾਣਾ ਚਾਹੀਦਾ। ਕਹਿੰਦੇ ਮੈਂ ਲੁਧਿਆਣਿਓਂ ਬੱਸ ਫੜਨੀ, ਮਹਾਰਾਜ ਦੀ ਕਿਰਪਾ ਨਾਲ ਅੰਮ੍ਰਿਤ ਵੇਲੇ ਉੱਥੋਂ ਚੱਲ ਪੈਣਾ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਸਥਾਨੇ ਤੇ ਪਹੁੰਚੀ। ਪਹਿਲੀ ਵਾਰ ਆਈ ਤੇ ਚੁਪਹਿਰਾ ਸਾਹਿਬ ਸਾਰਾ ਵੇਖ ਲਿਆ, ਕਿਵੇਂ ਸੰਗਤ ਕੱਟਦੀ ਹੈ, ਸਭ ਕੁਝ ਪਤਾ ਲੱਗ ਗਿਆ। ਅਗਲੀ ਵਾਰ ਹੋਰ ਸੌਖਾ ਹੋ ਗਿਆ। ਤੀਜੇ ਚੁਪਹਿਰੇ ਤੇ ਮਾਤਾ ਕਹਿੰਦੀ ਮੈਂ ਆਪਣੀ ਨੂੰਹ ਨੂੰ ਲੈ ਕੇ ਗਈ ਤੇ ਮਹਾਰਾਜ ਦੀ ਕਿਰਪਾ ਨਾਲ ਅਸੀਂ ਨੌ ਨੌ ਸੱਸ ਦੋਨਾਂ ਨੇ ਹੀ ਪਲਾਨ ਕਰ ਲਿਆ ਵੀ ਕਿਉਂ ਨਾ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੱਲ ਜਾਇਆ ਕਰੀਏ ਐਤਵਾਰ। ਮਹਾਰਾਜ ਦੀ ਰਹਿਮਤ ਨਾਲ ਦੋਵੇਂ ਨੂੰਹ ਤੇ ਸੱਸ ਅਸੀਂ ਆਉਣ ਲੱਗ ਪਏ। ਫਿਰ ਸਾਨੂੰ ਕਿਸੇ ਨੇ ਦੱਸਿਆ ਕਿ ਟਾਹਲਾ ਸਾਹਿਬ ਸਥਾਨ ਬਾਰੇ ਪਤਾ ਲੱਗਾ, ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨ ਬਾਰੇ ਪਤਾ ਲੱਗਾ। ਸੋ ਸਤਿਗੁਰਾਂ ਦੀ ਕਿਰਪਾ ਨਾਲ ਅਸੀਂ ਉੱਥੇ ਵੀ ਦਰਸ਼ਨ ਦੀਦਾਰੇ ਕੀਤੇ ਤੇ ਮਹਾਰਾਜ ਦੀ ਕਿਰਪਾ ਵਰਤੀ। ਜਦੋਂ ਸਤਿਗੁਰਾਂ ਨੇ ਦਇਆ ਕਰਨੀ ਹੋਵੇ, ਮਹਾਰਾਜ ਦੇ ਚਰਨਾਂ ਵਿੱਚ ਇਹੋ ਅਰਦਾਸ ਸੀ ਵੀ ਮਹਾਰਾਜ ਜੀ ਭੁਜੰਗੀ ਬਖਸ਼ੋ, ਸਤਿਗੁਰ ਘਰੇ ਔਲਾਦ ਬਖਸ਼ੋ, ਕਿਰਪਾ ਕਰੋ। ਮਾਤਾ ਕਹਿੰਦੀ ਕਈ ਵਾਰ ਤਾਂ ਮੇਰਾ ਇਹ ਮਨ ਸੀ ਵੀ ਮਹਾਰਾਜ ਚਾਹੇ ਧੀ ਬਖਸ਼ ਦਿਓ, ਕਿਰਪਾ ਕਰੋ, ਤੇ ਕਈ ਵਾਰ ਮਨ ਚ ਆਉਣਾ ਨਹੀਂ ਮਹਾਰਾਜ ਕੋਲੋਂ ਪੁੱਤ ਮੰਗਦੀ। ਤੇ ਐਵੇਂ ਅਰਦਾਸ ਮਾਤਾ ਕਹਿੰਦੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਪਹਿਰਾ ਕੱਟ ਕੇ ਤੇ ਖਾਲਸਾ ਜੀ ਪਹਿਲਾਂ ਅਰਦਾਸ ਵਿੱਚ ਸ਼ਾਮਲ ਹੋਣਾ, ਫਿਰ ਉਸ ਤੋਂ ਬਾਅਦ ਆਪਣੀ ਅਰਦਾਸ ਵੀ ਕਰਕੇ ਆਉਣੀ ਵੱਖਰੀ ਵੀ ਬਾਬਾ ਦੀਪ ਸਿੰਘ ਸਾਹਿਬ ਕਿਰਪਾ ਕਰਿਓ। ਐਵੇਂ ਮਹਾਰਾਜ ਦੀ ਕਿਰਪਾ ਖਾਲਸਾ ਜੀ ਮਾਤਾ ਤੇ ਵਰਤੀ। ਹੁਣ ਖੇਡ ਵਰਤਦੀ ਹੈ ਬਾਬਾ ਦੀਪ ਸਿੰਘ ਸਾਹਿਬ ਦੀ। ਸੋ ਮਾਤਾ ਕਹਿੰਦੀ ਅਸੀਂ ਨਾ ਦੋਵੇਂ ਨੂੰਹ ਤੇ ਸੱਸ ਜਦੋਂ ਆਈਆਂ ਉੱਥੇ ਮਹਾਰਾਜ ਦੇ ਘਰ, ਸਾਨੂੰ ਕਾਫੀ ਸਮਾਂ ਹੋ ਗਿਆ ਸੀ ਆਉਂਦੀਆਂ ਦੋਵਾਂ ਨੂੰ। ਕਈ ਵਾਰ ਕਿਤੇ ਉਹਨੇ ਨਾਗਾ ਕਰ ਲੈਣਾ ਮੇਰੀ ਨੂੰਹ ਨੇ ਤੇ ਫਿਰ ਮੈਂ ਆਉਣਾ। ਮੈਂ ਕਦੇ ਨਾਗਾ ਨਹੀਂ ਮਹਾਰਾਜ ਦੀ ਕਿਰਪਾ ਨਾਲ ਕੀਤਾ। ਤੇ ਇੱਕ ਵਾਰ ਮੈਂ ਤੇ ਮੇਰੀ ਨੂੰਹ ਅਸੀਂ ਦੋਵੇਂ ਆਈਆਂ ਤੇ ਸਾਡੇ ਨਾਲ ਨਾ ਸਾਡੀ ਜਾਣ ਪਛਾਣ ਦੇ ਉੱਥੇ ਸਾਨੂੰ ਮਿਲ ਗਏ।
ਜਦੋਂ ਜਾਣ ਪਛਾਣ ਦੇ ਮਿਲੇ ਤੇ ਮਹਾਰਾਜ ਦੀ ਕਿਰਪਾ ਸਦਕਾ ਉਹ ਕਹਿੰਦੇ ਵੀ ਅਸੀਂ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨ ਤੇ ਸ਼ਹੀਦੀ ਦੇਗ ਦੀ ਰਸਤ ਦੇ ਕੇ ਆਉਣੀ ਹੈ। ਸੋ ਮਹਾਰਾਜ ਦੀ ਕਿਰਪਾ ਵਰਤੀ, ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਉਹਨਾਂ ਨੇ ਰਸਤ ਦੇਣੀ ਸੀ। ਉਹ ਗੱਡੀ 'ਚ ਆਏ ਸੀ ਖਾਲਸਾ ਜੀ, ਉਹਨਾਂ ਨੇ ਸਾਨੂੰ ਕਿਹਾ ਸਾਡੇ ਨਾਲ ਬੈਠ ਜਾਓ। ਅਸੀਂ ਦੋਵੇਂ ਨੌ ਸਾਸ ਉਹਨਾਂ ਨਾਲ ਬੈਠ ਗਈਆਂ ਤੇ ਮਹਾਰਾਜ ਦੀ ਕਿਰਪਾ ਨਾਲ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਕੇ ਮੱਥਾ ਟੇਕ ਕੇ ਅਸੀਂ ਉੱਥੋਂ ਨਿਕਲੀਆਂ। ਤੇ ਉਸ ਦਿਨ ਮੇਰੇ ਮਨ ਵਿੱਚ ਸੀ ਵੀ ਮਹਾਰਾਜ ਕਿਉਂ ਨਹੀਂ ਸਾਡੀ ਸੁਣਦੇ, ਵੀ ਬੜਾ ਸਮਾਂ ਹੋ ਗਿਆ ਸਾਨੂੰ ਚੁਪਹਿਰਾ ਕੱਟਦਿਆਂ, ਕਿਰਪਾ ਕਰੋ ਸਤਿਗੁਰੂ ਜੀ। ਮਹਾਰਾਜ ਬਾਬਾ ਦੀਪ ਸਿੰਘ ਸਾਹਿਬ ਹੋਰਾਂ ਦੀਆਂ ਝੋਲੀਆਂ ਭਰੀਆਂ, ਕਿੰਨੇ ਸਾਲ ਸਾਲ ਹੀ ਸਾਲ ਦੇ ਕਰੀਬ ਹੋ ਚੱਲਾ ਸੀ ਸਾਨੂੰ ਕਹਿੰਦੇ ਸਮਾਂ ਆਉਂਦਿਆਂ ਨੂੰ, ਵੀ ਲਗਾਤਾਰ ਸਾਨੂੰ ਸਾਲ ਦੇ ਕਰੀਬ ਜਾਂ ਅੱਠ ਮਹੀਨੇ ਸੱਤ ਮਹੀਨੇ ਇੰਨਾ ਕੁ ਸਮਾਂ ਹੋ ਗਿਆ ਸੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟਦਿਆਂ ਨੂੰ। ਤੇ ਕਈ ਖਾਲਸਾ ਜੀ ਮੇਰੇ ਵਰਗੇ ਪੰਜ ਕੱਟ ਕੇ ਕਹਿਣ ਲੱਗ ਪੈਂਦੇ ਸਾਡੀ ਅਰਦਾਸ ਨਹੀਂ ਪੂਰੀ ਹੋਈ। ਤੇ ਕਈ ਖਾਲਸਾ ਜੀ ਮਹਾਰਾਜ ਦੇ ਘਰ ਲੰਮੇ ਸਮੇਂ ਤੋਂ ਚੁਪਹਿਰਿਆਂ ਦੀ ਸੇਵਾ ਨਿਭਾ ਰਹੇ ਤੇ ਮਹਾਰਾਜ ਦੀ ਕਿਰਪਾ ਖਾਲਸਾ ਜੀ ਖੁਸ਼ੀ ਹੋਰ ਬੜਾ ਕੁਝ ਪ੍ਰਾਪਤ ਹੋ ਜਾਂਦਾ। ਸੋ ਐਵੇਂ ਮਾਤਾ ਜੀ ਕਹਿੰਦੇ ਅਸੀਂ ਉਹਨਾਂ ਨਾਲ ਗੱਡੀ 'ਚ ਬੈਠੇ ਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਗਏ, ਬਾਬਾ ਨੋਧ ਸਿੰਘ ਸਾਹਿਬ ਦੇ ਅਸਥਾਨੇ ਤੇ ਦਰਸ਼ਨ ਮੇਲੇ ਕੀਤੇ, ਉਹਨਾਂ ਰਸਤ ਦਿੱਤੀ ਤੇ ਅਸੀਂ ਦਰਸ਼ਨ ਮੇਲੇ ਕਰਕੇ ਨੌਂ ਤੇ ਸੱਸ ਦੋਨੋਂ ਬਾਹਰ ਬਾਬਾ ਨੋਧ ਸਿੰਘ ਸਾਹਿਬ ਦੇ ਸਥਾਨੇ ਤੇ ਖਾਲਸਾ ਜੀ ਲਾਈਨ ਵਿੱਚ ਲੱਗ ਕੇ ਲੰਗਰ ਮਿਲਦਾ, ਬਾਰੀ ਦੇ ਵਿੱਚ ਲੈ ਕੇ ਜਾਈਦੇ ਬਰਤਨ ਬਾਹਰੋਂ ਤੇ ਉੱਥੋਂ ਫਿਰ ਪ੍ਰਸ਼ਾਦਾ ਪਾਣੀ ਪਾ ਦਿੰਦੇ, ਫਿਰ ਉੱਥੋਂ ਬੈਠ ਕੇ ਤੁਸੀਂ ਛਕ ਸਕਦੇ, ਬਾਰੀ ਦੇ ਵਿੱਚ ਖਲੋ ਕੇ ਲੈਣਾ ਪੈਂਦਾ। ਸੋ ਮਹਾਰਾਜ ਦੀ ਕਿਰਪਾ ਨਾਲ ਅਸੀਂ ਦੋਵੇਂ ਨੌ ਸੱਸ ਤਾਂ ਅਸੀਂ ਤਾਂ ਛਕਣਾ ਨਹੀਂ ਸੀ ਤੇ ਉਹ ਪਰਿਵਾਰ ਕਹਿੰਦੇ ਅਸੀਂ ਛਕ ਲਈਏ ਇੱਥੋਂ। ਅਸੀਂ ਦੋਵੇਂ ਜਾਣੀਆਂ ਖੜੀਆਂ ਸਾਂ, ਆਪਸ ਵਿੱਚ ਗੱਲਾਂ ਬਾਤਾਂ ਕਰਦੀਆਂ। ਕਹਿੰਦੇ ਦੋ ਨਿਹੰਗ ਸਿੰਘ ਆਏ ਤੇ ਬਜ਼ੁਰਗ ਸਨ ਦੋਨੋਂ ਹੀ, ਤੇ ਉਹਨਾਂ ਸਾਡੇ ਲਾਗੋਂ ਲੰਘੇ ਤੇ ਅਸੀਂ ਉਹਨਾਂ ਨੂੰ ਨਾ ਹੱਥ ਜੋੜ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ ਐਵੇਂ ਕਹਿੰਦੇ ਅਸੀਂ ਫਤਿਹ ਬੁਲਾਈ ਤੇ ਉਹ ਰੁਕ ਗਏ ਤੇ ਮੇਰੀ ਨਹੁੰ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਕਹਿੰਦੇ ਧੀਏ ਕਿੱਥੋਂ ਆਈ ਆ, ਕਿੱਥੋਂ ਆਈਆਂ ਸੰਗਤਾਂ? ਤੇ ਅਸੀਂ ਆਖਿਆ ਵੀ ਬਾਬਾ ਜੀ ਅਸੀਂ ਲੁਧਿਆਣੇ ਤੋਂ ਆਏ ਆ ਤੇ ਮਹਾਰਾਜ ਦੀ ਕਿਰਪਾ ਨਾਲ ਚੁਪਹਿਰਾ ਕੱਟਣ ਆਉਂਦੇ ਆ। ਤੇ ਕਹਿੰਦੇ ਵੀ ਹੁਣ ਤੁਸੀਂ ਇੱਥੇ ਰਹੋਗੇ, ਤੁਸੀਂ ਤਾਂ ਕਾਫੀ ਲੇਟ ਹੋ ਗਏ। ਕਹਿੰਦੇ ਨਹੀਂ ਅਸੀਂ ਗੱਡੀ 'ਚ ਆਏ ਆ ਵੀ ਸਾਡੇ ਨਾਲ ਪਰਿਵਾਰ ਸਾਡੇ ਵਾਕਬ ਨੇ ਬੰਦੇ, ਉਹਨਾਂ ਨਾਲ ਅਸੀਂ ਜਾਣਾ ਤੇ ਉਹ ਪ੍ਰਸ਼ਾਦਾ ਛਕਦੇ। ਤੇ ਮਾਤਾ ਜੀ ਕਹਿੰਦੇ ਜਦੋਂ ਨਾ ਮਹਾਂਪੁਰਸ਼ ਤੁਰਨ ਲੱਗੇ, ਬਾਬੇ ਨਿਹੰਗ ਸਿੰਘ ਤੁਰਨ ਲੱਗੇ, ਕਹਿੰਦੇ ਮੇਰੇ ਮਨ ਵਿੱਚੋਂ ਹੀ ਆਵਾਜ਼ ਆਈ ਆਈ ਕਿ ਇਹਨਾਂ ਕੋਲੋਂ ਅਰਦਾਸ ਕਰਾਵਾਂ। ਕਹਿੰਦੀ ਮੈਂ ਆਪਣੇ ਪਰਸ ਦੇ ਵਿੱਚੋਂ ਥੋੜ੍ਹੀ ਮਾਇਆ ਕੱਢੀ ਤੇ ਉਹਨਾਂ ਨੂੰ ਹੱਥ ਵਿੱਚ ਉਹਨਾਂ ਦੇ ਦੇ ਕੇ ਕਿਹਾ ਵੀ ਸਿੰਘੋ ਬੜਾ ਮਹਾਰਾਜ ਦੀ ਕਿਰਪਾ ਨਾਲ ਨਿਹੰਗਾਂ ਸਿੰਘਾਂ ਦੇ ਵਿੱਚ ਸਤਿਗੁਰੂ ਦੀ ਕਿਰਪਾ ਹੈ ਤੇ ਤੁਸੀਂ ਜੇ ਕਿਰਪਾ ਕਰੋ ਤੇ ਮੇਰੀ ਅਰਦਾਸ ਕਰ ਦਿਓ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਕਿ ਮਹਾਰਾਜ ਮੈਨੂੰ ਪੋਤਰਾ ਜਾਂ ਪੋਤਰੀ ਬਖਸ਼ ਦੇਣ। ਤੇ ਕਹਿੰਦੇ ਇੱਦਾਂ ਅਸੀਂ ਕਿਹਾ ਤੇ ਉਹ ਨਿਹੰਗ ਸਿੰਘਾਂ ਨੇ ਕੀ ਕੀਤਾ, ਉੱਥੇ ਹੀ ਆਪਣਾ ਜੋੜਾ ਉਤਾਰ ਕੇ ਖਲੋ ਗਏ ਤੇ ਪਹਿਲਾਂ ਤਾਂ ਜੈਕਾਰਾ ਛੱਡਿਆ ਮਹਾਰਾਜ ਦੀ ਕਿਰਪਾ ਨਾਲ, ਜੋ ਫੌਜ ਖਾਲਸਾ ਜੀ ਜੈਕਾਰਾ ਲਾਉਂਦੀ ਆ, ਜੋ ਜੈਕਾਰਾ ਗਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ, ਸਤਿ ਸ਼੍ਰੀ ਅਕਾਲ। ਫਿਰ ਉਹਨਾਂ ਨੇ ਅਰਦਾਸ ਓਧਣੀ ਸ਼ੁਰੂ ਕੀਤੀ, ਹੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਸ਼ਹੀਦੋ ਸਿੰਘੋ, ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੂਰ ਸਿੰਘ ਸਾਹਿਬ, ਤੁਹਾਡੇ ਚਰਨਾਂ ਕਮਲਾਂ ਵਿੱਚ ਮਹਾਰਾਜ ਜੀ ਬੇਨਤੀ ਹੈ, ਸੱਚੇ ਪਾਤਸ਼ਾਹ ਤੁਸੀਂ ਜਾਣਨਹਾਰ ਹੋਏ, ਮਾਈ ਦਾ ਕੀ ਨਾਂ ਆ ਤੇ ਇਹ ਧੀ ਦਾ ਕੀ ਨਾਂ ਆ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਇਹਨਾਂ ਨੂੰ ਭਾਗ ਲਾਓ, ਇਹਨਾਂ ਦੇ ਘਰੇ ਪੋਤਰਾ ਪੋਤਰੀ ਮਹਾਰਾਜ ਕਿਰਪਾ ਕਰਕੇ ਬਖਸ਼ੋ ਜੋ ਤੁਹਾਨੂੰ ਭਾਵੇ। ਮਾਤਾ ਦੇ ਘਰ ਮਹਾਰਾਜ ਭੁਜੰਗੀ ਬਖਸ਼ੋ। ਇਹ ਸੱਚੇ ਪਾਤਸ਼ਾਹ ਦਇਆ ਕਰੋ, ਮਿਹਰ ਕਰੋ। ਜਦੋਂ ਮਹਾਰਾਜ ਜੀ ਆਪ ਜੀ ਦੇ ਘਰ ਮਿਹਰ ਹੋਵੇ, ਦਇਆ ਹੋਵੇ, ਆਪ ਜੀ ਦੀ ਨਜ਼ਰ ਹੋਵੇ, ਇਹਨਾਂ ਨੂੰ ਮਹਾਰਾਜ ਭੁਜੰਗੀ ਮਿਲੇ ਤੇ ਫਿਰ ਇਹ ਫੌਜ ਨੂੰ ਸੇਵਾ ਕਰਨ, ਫੌਜ ਦੀ ਮਹਾਰਾਜ ਬਸਤਰ ਦੇਣ, ਚੋਲੇ ਦੇਣ, ਆਪ ਜੀਆਂ ਸੰਗਤਾਂ ਨੂੰ, ਘੋੜਿਆਂ ਨੂੰ ਚਣੇ ਪਾਉਣ। ਇਹ ਉਹਨਾਂ ਨਿਹੰਗਾਂ ਸਿੰਘਾਂ ਨੇ ਅਰਦਾਸ ਕਰਤੀ। ਐਸੀ ਮਹਾਰਾਜ ਦੀ ਦਇਆ ਵਰਤੀ। ਮਾਤਾ ਕਹਿੰਦੀ ਮੈਂ ਖੜੀ ਖਲੋਤੀ, ਉਹ ਮੇਰੀ ਅੱਖਾਂ ਦੇ ਵਿੱਚੋਂ ਜਲ ਆ ਗਿਆ, ਮੇਰੀ ਨੂੰਹ ਵੀ ਜਿਹੜੀ ਉਹਦੇ ਅੱਖਾਂ 'ਚ ਵੀ ਜਲ ਆ ਗਿਆ। ਤੇ ਜਾਂਦੇ ਜਾਂਦੇ ਸਾਨੂੰ ਫਤਿਹ ਬੁਲਾ ਕੇ ਮੇਰੀ ਨੂੰਹ ਨੂੰ ਫਿਰ ਸਿਰ ਤੇ ਹੱਥ ਰੱਖ ਕੇ ਕਹਿ ਕੇ, ਧੀਏ ਫਿਕਰ ਨਾ ਕਰ, ਮਹਾਰਾਜ ਕਿਰਪਾ ਕਰੋ, ਆਉਂਦੇ ਸਾਲ ਨੂੰ ਤੇਰੇ ਘਰੇ ਪੁੱਤ ਹੋਊਗਾ। ਇੰਨੀ ਗੱਲ ਕਹਿ ਕੇ ਉਹ ਕੌਣ ਸਿੰਘ ਸੀ, ਕਿੱਥੇ ਸਿੰਘ ਸੀ, ਜਾਣਦੇ ਪਛਾਣਦੇ ਨਹੀਂ ਸੀ ਅਸੀਂ, ਨਾ ਕੋਈ ਵੇਖਿਆ ਸੀ, ਰੂਪ ਬੜਾ ਸੀ ਉਹਨਾਂ ਦਾ। ਉਹ ਗਾਂਹ ਲੰਘ ਗਏ, ਪਤਾ ਨਹੀਂ ਅੰਦਰ ਸਥਾਨ ਦੇ ਗਏ, ਕਿੱਧਰ ਨੂੰ ਗਏ। ਤੇ ਕਹਿੰਦੇ ਅਸੀਂ ਬੜੀਆਂ ਖੁਸ਼ ਹੋਈਆਂ, ਮਹਾਰਾਜ ਦੀ ਕਿਰਪਾ ਵਰਤੀ। ਉਹ ਮਾਤਾ ਕਹਿੰਦੀ ਵੀ ਸੱਚ ਜਾਣਿਓ, ਮਹਾਰਾਜ ਦੀ ਰਹਿਮਤ ਨਾਲ ਥੋੜ੍ਹੇ ਥੋੜ੍ਹੇ ਕੁ ਦਿਨਾਂ ਦੇ ਵਿੱਚ ਵਿੱਚ ਸਾਨੂੰ ਪਤਾ ਲੱਗ ਗਿਆ ਵੀ ਮੇਰੀ ਨੂੰਹ ਦੇ ਘਰ ਫਿਰ ਮਹਾਰਾਜ ਦੀ ਕਿਰਪਾ ਹੋਈ ਹੈ। ਤੇ ਮਾਤਾ ਕਹਿੰਦੀ ਫਿਰ ਅਸੀਂ ਲਗਾਤਾਰ ਚੁਪਹਿਰਿਆਂ ਤੇ ਮੈਂ ਜਿੰਨਾ ਚਿਰ ਮੇਰੀ ਨੂੰਹ ਆ ਸਕਦੀ ਸੀ ਅਸੀਂ ਆਏ, ਨਹੀਂ ਤਾਂ ਮੈਂ ਆਉਂਦੀ ਰਹੀ। ਤੇ ਮਹਾਰਾਜ ਦੀ ਐਸੀ ਕਿਰਪਾ ਹੋਈ, ਸਤਿਗੁਰਾਂ ਨੇ ਆਉਂਦੇ ਸਾਲ ਨੂੰ ਇੱਕ ਭੁਜੰਗੀ ਬਖਸ਼ਿਆ। ਸੋ ਖਾਲਸਾ ਜੀ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਦੀ ਮਹਿਮਾ, ਜਿੱਥੇ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੂਰ ਸਿੰਘ ਸਾਹਿਬ ਜੀਆਂ ਦਾ ਆਪਣਾ ਪਹਿਰਾ ਹੈ, ਤੇ ਖਾਲਸਾ ਜੀ ਆਪਣਾ ਹੀ ਰੂਪ ਫੌਜਾਂ ਵਾਲਾ ਵਟਾ ਕੇ ਤੇ ਆਪ ਹੀ ਅਰਦਾਸ ਕਰ ਜਾਂਦੇ, ਇਹ ਵੱਡੀ ਖੇਡ ਹੈ। ਇਹ ਉਹ ਨਿਹੰਗ ਸਿੰਘ ਕੋਈ ਆਪੇ ਨਹੀਂ ਸੀ, ਉਹ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੂਰ ਸਿੰਘ ਸਾਹਿਬ, ਉਹਨਾਂ ਨੇ ਦੋ ਹੀ ਸਿੰਘ ਖਾਲਸਾ ਜੀ ਕਿਹਾ ਸੀ। ਤੇ ਮੈਂ ਇਸ ਚੀਜ਼ ਨੂੰ ਵੱਡੀ ਤਰ੍ਹਾਂ ਮੰਨਦਾ ਕਿ ਉਹ ਦੋਵੇਂ ਸਿੰਘ ਜਿਹੜੇ ਸੀ ਉਹ ਮਹਾਰਾਜ ਜੀਆਂ ਦਾ ਸਰੂਪ ਸੀ, ਬਾਬਾ ਦੀਪ ਸਿੰਘ ਸਾਹਿਬ ਤੇ ਬਾਬਾ ਨੂਰ ਸਿੰਘ ਸਾਹਿਬ। ਮੈਂ ਉਹ ਮਾਤਾ ਜੀ ਨੇ ਤੇ ਮੈਨੂੰ ਇਹ ਚੀਜ਼ ਨਹੀਂ ਕਹੀ, ਪਰ ਮੇਰਾ ਆਪਣਾ ਮਨ ਮੰਨਦਾ ਇਹ ਹੱਡ ਬੀਤੀ ਸੁਣ ਕੇ ਕਿ ਉਹ ਦੋਵੇਂ ਭਰਾ ਸਨ ਤੇ ਦੋਵਾਂ ਨੇ ਖਾਲਸਾ ਜੀ ਉਹ ਭੈਣਾਂ ਦੀ ਅਰਦਾਸ ਆਪ ਮਹਾਰਾਜ ਦੀ ਕਿਰਪਾ ਨਾਲ, ਨਹੀਂ ਤੇ ਦਾਸ ਬਾਬਾ ਨੂਰ ਸਿੰਘ ਸਾਹਿਬ ਦੇ ਸਥਾਨੇ ਤੇ ਜਾਂਦਾ ਰਹਿੰਦਾ ਹੈ। ਤੇ ਖਾਲਸਾ ਜੀ ਬਹੁਤ ਘੱਟ ਹੈ ਫੌਜ ਕਿਤੇ ਬਾਹਰ ਕਿਸੇ ਦੀ ਅਰਦਾਸ ਕਰੇ, ਅੰਦਰ ਹੀ ਹੁੰਦੀ ਹੈ। ਤੇ ਮਹਾਰਾਜ ਦੀ ਕਿਰਪਾ ਵਰਤੀ ਤੇ ਮਾਤਾ ਕਹਿੰਦੀ ਮਹਾਰਾਜ ਦੀ ਰਹਿਮਤ ਨਾਲ ਮੇਰੇ ਘਰੇ ਪੋਤਰਾ ਹੋਇਆ। ਫਿਰ ਨਿਹੰਗਾਂ ਸਿੰਘਾਂ ਦੇ ਬਾਣੇ ਦਿੱਤੇ, ਫਿਰ ਉਸ ਤੋਂ ਬਾਅਦ ਮਹਾਰਾਜ ਦੀ ਕਿਰਪਾ ਨਾਲ ਘੋੜਿਆਂ ਵਾਸਤੇ ਚਣਾ ਦਾਣਾ ਲੈ ਕੇ ਆਏ। ਬੜੀ ਮਹਾਰਾਜ ਨੇ ਖੁਸ਼ੀ ਬਖਸ਼ੀ। ਮਾਤਾ ਕਹਿੰਦੀ ਰੰਗ ਭਾਗ ਸਾਡੇ ਘਰ ਲੱਗੇ। ਸੋ ਸੱਚੇ ਪਾਤਸ਼ਾਹ ਨੇ ਦਇਆ ਕੀਤੀ। ਸੋ ਖਾਲਸਾ ਜੀ ਇਹ ਵੱਡੀਆਂ ਕਿਰਪਾ, ਵੱਡੇ ਜਿਹੜੇ ਖਾਲਸਾ ਜੀ ਰੁਤਬੇ ਮਹਾਰਾਜ ਦੇ ਦਰੋਂ, ਸ਼ਹੀਦਾਂ ਦੇ ਦਰੋਂ ਪ੍ਰਾਪਤ ਹੁੰਦੇ ਆ, ਇਹ ਵੱਡੇ ਮਹਾਂਪੁਰਸ਼ਾਂ ਦੀਆਂ ਖੇਡਾਂ ਹਨ। ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੋਹ ਸਿੰਘ ਸਾਹਿਬ ਜਿਨ੍ਹਾਂ ਨੇ ਵੱਡੀਆਂ ਕੁਰਬਾਨੀਆਂ ਕੀਤੀਆਂ ਖਾਲਸਾ ਜੀ, ਬਿਨਾਂ ਸੀਸ ਤੋਂ ਲੜਨਾ, ਕਲਗੀਧਰ ਸੁਆਮੀ ਦਾ ਕੱਲਾ ਕੱਲਾ ਬੋਲ ਪੁਗਾਉਣਾ। ਮਹਾਰਾਜ ਨੇ ਕਿਹਾ ਨੇਮੀ ਹੋਵੋ ਨੇਮੀ ਹੋਏ, ਅੰਮ੍ਰਿਤਧਾਰੀ ਹੋਵੋ ਅੰਮ੍ਰਿਤਧਾਰੀ ਹੋਏ, ਬਾਣੀ ਪੜ੍ਹੋ, ਬਾਣੀ ਰਚੋ। ਖਾਲਸਾ ਜੀ ਸਾਰੇ ਹੀ ਮਹਾਰਾਜ ਦੀ ਕਿਰਪਾ ਨਾਲ ਫੌਜ ਨੇ ਉਹ ਬਚਨ ਪੁਗਾਏ ਤੇ ਐਂਡ ਨੂੰ ਖਾਲਸਾ ਜੀ ਜਿਹੜਾ ਸੀ ਸੀ ਗੁਰੂ ਕਾ ਸੀ ਸਮਝਣਾ, ਬਾਬਾ ਦੀਪ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਗੁਰੂ ਕੇ ਚਰਨਾਂ ਵਿੱਚ ਹੀ ਭੇਟ ਕਰ ਦਿੱਤਾ। ਸੋ ਸੱਚੇ ਪਾਤਸ਼ਾਹ ਦੀ ਰਹਿਮਤ ਵਰਤੀ। ਸੋ ਇਹ ਖਾਲਸਾ ਜੀ ਸਤਿਗੁਰੂ ਦੀ ਦਇਆ ਸਦਕਾ ਇਹ ਮਾਤਾ ਜੀ ਨੇ ਹੱਡ ਬੀਤੀ ਸੁਣਾਉਣੀ ਕੀਤੀ, ਜਿਹਦੇ ਵਿੱਚ ਬਹੁਤ ਆਨੰਦ ਦਾਸ ਨੂੰ ਆਪ ਆਇਆ, ਕਿਉਂਕਿ ਦਾਸ ਇਸ ਚੀਜ਼ ਨੂੰ ਮੰਨਦਾ ਕਿ ਉਹ ਦੋਵੇਂ ਸਿੰਘ ਜਿਹੜੇ ਜਿਨ੍ਹਾਂ ਨੇ ਅਰਦਾਸ ਬੇਨਤੀ ਮਾਤਾ ਤੇ ਭੈਣ ਦੀ ਕੀਤੀ, ਉਹ ਆਪ ਮਹਾਰਾਜ ਜੀਆਂ ਦਾ ਸਰੂਪ ਸੀ। ਆਪ ਸਤਿਗੁਰਾਂ ਦੇ ਹਾਜ਼ਰ ਨਾਜ਼ਰ ਹੋ ਕੇ ਉਹਨਾਂ ਅਰਦਾਸ ਕੀਤੀ ਤੇ ਆਉਂਦੇ ਸਾਲ ਨੂੰ ਭੈਣ ਦੇ ਘਰ ਪੁੱਤਰ ਹੋਇਆ, ਉਹ ਮਾਤਾ ਦੇ ਘਰ ਪੋਤਰਾ ਹੋਇਆ ਤੇ ਖਾਲਸਾ ਜੀ ਚੁਪਹਿਰੇ ਕੱਟੇ ਸਫਲੇ ਹੋ ਗਏ, ਸੇਵਾ ਕੀਤੀ ਸਫਲੀ ਹੋ ਗਈ। ਸੋ ਮਹਾਰਾਜ ਦੇ ਘਰ ਸਭ ਕੁਛ ਹੈ, ਪਰ ਦ੍ਰਿੜ ਦ੍ਰਿੜ ਭਰੋਸਾ, ਸਿਦਕ ਇਹ ਬਹੁਤ ਜ਼ਰੂਰੀ ਹੈ, ਪ੍ਰੇਮ ਬਹੁਤ ਜ਼ਰੂਰੀ ਹੈ। ਮਹਾਰਾਜ ਦੇ ਘਰ ਪ੍ਰੇਮ ਵਸ ਹੋ ਕੇ ਜਾਓ, ਸ਼ਰਧਾ ਵਸ ਹੋ ਕੇ ਜਾਓ ਤੇ ਦੋ ਚਿੱਤਾ ਮਨ ਕਦੇ ਨਾ ਰੱਖੋ ਕਿ ਮੈਂ ਆਉਣੀ ਆ ਜਾਂ ਮੈਂ ਆਉਣਾ ਸੇਵਾ ਕਰਨ, ਪਤਾ ਨਹੀਂ ਮਿਲੇਗਾ ਕਿ ਨਹੀਂ ਮਿਲੇਗਾ, ਫਿਰ ਖਾਲਸਾ ਜੀ ਖਾਲੀ ਰਹਿ ਜਾਓਗੇ। ਇਹ ਭਰੋਸਾ ਰੱਖਣਾ ਕਿ ਮਿਲੇਗਾ ਹੀ ਮਿਲੇਗਾ, ਇਸੇ ਦਰੋਂ ਹੀ ਮਿਲੇਗਾ, ਅੱਜ ਨਹੀਂ ਤੇ ਕੱਲ੍ਹ ਮਿਲੇਗਾ, ਕੱਲ੍ਹ ਨਹੀਂ ਤੇ ਪਰਸੋਂ ਮਿਲੇਗਾ, ਮਿਲੇਗਾ ਇੱਥੋਂ ਹੀ। ਜਿਸ ਮਨੁੱਖ ਦੇ ਹਿਰਦੇ ਵਿੱਚ ਇਹ ਭਰੋਸਾ ਹੈ, ਉਹਨੂੰ ਖਾਲਸਾ ਜੀ ਫਿਰ ਮਹਾਰਾਜ ਦੇ ਘਰੋਂ ਮਿਲਦਾ ਹੈ, ਸਦਾ ਹੀ ਮਿਲਦਾ। ਸੋ ਸੱਚੇ ਪਾਤਸ਼ਾਹ ਦਇਆ ਕਰਨ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।